ਜਲੰਧਰ ਦੇ 120 ਫੁੱਟ ਰੋਡ ਤੇ ਸਥਿਤ ਗਰੋਵਰ ਕਲੋਨੀ ਵਿੱਚ ਰਹਿ ਰਹੇ All India Sikh Student Federation ਦੇ ਨੇਤਾ ਐਡਵੋਕੇਟ ਪਰਮਿੰਦਰ ਸਿੰਘ ਢੀਂਗਰਾ ਦੀ ਭੇਦਭਰੇ ਹਾਲਾਤਾਂ ਵਿੱਚ ਗੋਲੀ ਲੱਗਣ ਨਾਲ ਮੌਤ ਹੋਣ ਦੀ ਸੂਚਨਾ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਪਰਮਿੰਦਰ ਸਿੰਘ ਢੀਂਗਰਾ ਦੀ ਗੁਆਂਢੀਆਂ ਨਾਲ ਚੱਲ ਰਹੇ ਝਗੜੇ ਦੌਰਾਨ ਗੋਲੀ ਲੱਗਣ ਨਾਲ ਮੌਤ ਹੋਈ ਹੈ। ਸਥਾਨਕ ਲੋਕਾਂ ਨੇ ਦੋਸ਼ ਲਗਾਇਆ ਕਿ ਗੋਲੀ ਲੱਗਣ ਤੋਂ ਬਾਅਦ ਮ੍ਰਿਤਕ ਪਰਮਿੰਦਰ ਸਿੰਘ ਢੀਂਗਰਾ ਨੂੰ ਹਸਪਤਾਲ ਨਹੀਂ ਪਹੁੰਚਾਇਆ ਗਿਆ, ਜਿਸ ਦੇ ਚੱਲਦੇ ਹੀ ਜ਼ਿਆਦਾ ਖੂਨ ਵਹਿ ਜਾਣ ਕਾਰਨ ਉਹਨਾਂ ਦੀ ਮੌਤ ਹੋਈ ਹੈ। ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਮੌਕੇ ਤੇ ਆਈ ਤਾਂ ਜ਼ਰੂਰ, ਪਰ ਜ਼ਖਮੀ ਪਰਮਿੰਦਰ ਸਿੰਘ ਢੀਂਗਰਾ ਨੂੰ ਹਸਪਤਾਲ ਨਹੀਂ ਲੈ ਕੇ ਗਈ। ਘਟਨਾ ਤੋਂ ਬਾਅਦ ਇਲਾਕੇ ਵਿੱਚ ਤਣਾਅ ਦਾ ਮਾਹੌਲ ਸੀ। ਫਿਲਹਾਲ ਸਥਾਨਕ ਲੋਕਾਂ ਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਸ ਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ।
ਭਾਜੀ, ਮਾਈਕ ਕਰਿਓ ਮਾੜਾ ਜਿਹਾ। ਕੀ ਗੱਲ ਹੋਈ ਸੀਗੀ, ਸਾਰੀ ਡਿਟੇਲ?
ਸਾਨੂੰ ਗੱਲ ਦਾ ਨਹੀਂ ਪਤਾ ਭਾਜੀ, ਗੱਲ ਪੁਲਿਸ ਨੇ ਦੱਸਣੀ ਭਾਜੀ। ਤੁਹਾਨੂੰ ਪਹਿਲਾਂ ਵੀ ਸਾਰੇ ਪ੍ਰੈਸ ਨੂੰ ਇਹ ਬਰੀਫ ਕਰ ਚੁੱਕਾ ਮੈਂ ਜੀ ਬਾਰ-ਬਾਰ। ਸਵਾਲ ਤੁਸੀਂ ਮੈਨੂੰ ਬਾਰ-ਬਾਰ ਕਰਦੇ ਹੋ, ਜਵਾਬ ਮੇਰਾ ਉਹੀ ਏ, ਇਹ ਜੋ ਦੱਸਣਾ ਪੁਲਿਸ ਨੇ ਦੱਸਣਾ ਹੈ।
ਹੁਣ ਤੁਸੀਂ ਅੰਦਰ ਗਏ ਸੀ? ਸਰ, ਅੰਦਰ ਗਏ ਸੀ।
ਅਸੀਂ ਧੱਕੇ ਨਾਲ ਅੰਦਰ ਗਏ ਆ, ਬੰਦਾ ਸਾਡਾ ਮਰਿਆ ਹੈ।
ਜੀ, ਅੰਦਰ ਡੈੱਡ ਬੋਡੀ ਪਈ ਉਹਨਾਂ ਦੀ?
ਡੈੱਡ ਬੋਡੀ ਪਈ ਏ, ਉਹ ਆਪਣਾ ਕੰਮ ਕਰ ਰਹੇ ਨੇ। ਸਾਡੇ ਤਰਲੇ ਮਿੰਨਤਾਂ ਕੀਤੇ, ਅੱਧਾ ਘੰਟਾ ਸਮਾਂ ਦੇ ਦਿਓ, ਅੱਧੇ ਘੰਟੇ ਬਾਅਦ ਤੁਹਾਨੂੰ ਅਸੀਂ ਬੰਦਾ ਸਪੁਰਦ ਕਰਾਂਗੇ। ਪਰ ਅਸੀਂ ਪੁਲਿਸ ਦੇ ਉੱਤੇ ਇੱਕੋ ਹੀ ਕਾਰਵਾਈ ਕਰਦੇ ਆ, ਜਿੰਨਾ ਚਿਰ ਗੋਲੀ ਚੱਲੀ ਨੂੰ ਹੋ ਗਿਆ ਹੈ, ਬੰਦੇ ਨੂੰ ਹਸਪੀਟਲ ਕਿਉਂ ਨਹੀਂ ਪਹੁੰਚਾਇਆ? ਜੇ ਇਹ ਮੈਂ ਇਹੀ ਮੰਗ ਕਰਦਾ, ਜਿਹਨਾਂ ਬੰਦਿਆਂ ਨੇ ਗੋਲੀ ਚਲਾਈ ਏ ਉਹਨੂੰ ਪਹਿਲਾਂ ਤਾਂ ਅੰਦਰ ਹੀ ਅਰੈਸਟ ਕੀਤਾ ਜਾਵੇ। ਦੂਸਰਾ, ਜਿਨ੍ਹਾਂ ਨੇ ਕਾਰਵਾਈ ਨਹੀਂ ਕੀਤੀ, ਗੋਲੀ ਚਲਾਉਣ ਤੋਂ ਬਾਅਦ ਹਸਪੀਟਲ ਨਹੀਂ ਪਹੁੰਚਾਇਆ ਗਿਆ, ਮੈਡੀਕਲ ਨਹੀਂ ਦਿੱਤਾ ਗਿਆ, ਉਹ ਵੀ ਕਾਰਵਾਈ ਹੋਣੀ ਚਾਹੀਦੀ।
ਉਧਰ ਪੁਲਿਸ ਨੇ ਇਸ ਮਾਮਲੇ ਵਿੱਚ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਸਾਡੇ ਕੋਲ ਖਬਰ ਆਈ ਸੀ ਕੰਟਰੋਲ ਰੂਮ ਤੋਂ ਕਿ ਕਿਸੇ ਘਰ ਦੇ ਵਿੱਚ ਗੋਲੀ ਚੱਲ ਗਈ ਹੈ ਰਾਜਨਗਰ ਦੇ ਵਿੱਚ। ਅਸੀਂ ਉੱਥੇ ਮੌਕੇ ਤੇ ਆਏ ਆ। ਜਿਹੜਾ ਬੰਦਾ ਮੌਕੇ ਤੇ ਇਹ ਮਰ ਚੁੱਕਾ ਸੀਗਾ, ਉਹਦੇ ਗੋਲੀ ਲੱਗੀ ਹੋਈ ਆ ਤੇ ਉਹਨੂੰ ਹੁਣ ਇਸ ਵੇਲੇ ਜਿਹੜੀ ਅਗਲੀ ਤਫਤੀਸ਼ ਉਹ ਜਾਰੀ ਕਰ ਰਹੇ ਆ।
ਕੀ ਨਾਮ ਹੈਗਾ?
ਇਹਦਾ ਪਰਮਿੰਦਰ ਸਿੰਘ ਢੀਂਗਰਾ ਨਾਮ।
ਸਰ, ਕੀ ਐਡਵੋਕੇਟ ਹੈ?
ਐਡਵੋਕੇਟ।
ਸਰ, ਕਾਰਨ ਕੀ ਹੈ ਗੋਲੀ ਮਾਰਨ ਦਾ?
ਕਿੰਨੇ ਫਾਇਰ ਕਿੰਨੇ ਹੋਏ? ਇੱਕ ਫਾਇਰ ਹੋਇਆ, ਜਿਹੜੀ ਸਪੋਰਟਸ ਦੀ 2 mm ਦੀ ਬੰਦੂਕ ਹੁੰਦੀ ਉਹਦੇ ਵਿੱਚੋਂ ਇਹਦੇ ਪੱਟ ਦੇ ਉੱਤੇ ਗੋਲੀ ਲੱਗੀ।
ਸਰ, ਮਾਰਨ ਦਾ ਕਾਰਨ ਕੀ ਸੀ?
ਇਹਦੇ ਲਈ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ, ਇਹਦੇ ਲਈ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਕਿਹਦੀਆਂ ਸੱਟਾਂ ਹੋਰ ਕਿੱਥੇ ਕਿੱਥੇ ਲੱਗੀਆਂ। ਉਹ ਮੈਂ ਤੇ ਇਨਵੈਸਟੀਗੇਸ਼ਨ ਦੱਸ ਨਹੀਂ ਸਕਦਾ ਕਿ ਕੀ ਹੋਇਆ ਪੋਸਟਮਾਰਟਮ।
ਫੈਮਿਲੀ ਦੇ ਤਿੰਨੋਂ ਮੈਂਬਰ ਤੁਸੀਂ ਅਰੈਸਟ?
ਹਾਂਜੀ, ਕਰ ਲਏ ਜੀ, ਕਰ ਲਏ।
ਪ੍ਰਾਇਮਰੀ ਇਨਵੈਸਟੀਗੇਸ਼ਨ ਚ ਕੀ ਸਾਹਮਣੇ ਆਇਆ ਕਿ ਗੋਲੀ ਲੱਗਣ ਨਾਲ ਮੌਤ ਹੋਈ ਜਾਂ ਪੌੜੀਆਂ ਤੋਂ ਡਿੱਗ ਕੇ ਮੌਤ ਹੋਈ?
ਕਿਉਂਕਿ ਜਦੋਂ ਗੋਲੀ ਲੱਗੀ ਆ, ਗੋਲੀ ਲੱਗਣ ਤੋਂ ਬਾਅਦ ਚ ਪੌੜੀਆਂ ਤੋਂ ਥੱਲੇ ਡਿੱਗੇ ਆ। ਹੋ ਸਕਦਾ ਸਿਰ ਦੇ ਅੰਦਰੂਨੀ ਸੱਟਾਂ ਵੀ ਲੱਗੀਆਂ ਹੋਣ, ਉਹ ਸਾਰਾ ਕੁਝ ਆ, ਜੋ ਵੀ ਪਸਲੀਆਂ 'ਚ ਵੀ ਸੱਟ ਲੱਗ ਸਕਦੀ ਆ, ਉਹ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਜਾਂ ਪੋਸਟਮਾਰਟਮ 'ਚ ਪਤਾ ਲੱਗੂਗਾ।
ਉਹਨਾਂ ਦਾ ਕਹਿਣਾ ਇਹ ਆਫਿਸ 'ਚ ਬੈਠੇ ਸੀ, ਇਹਨਾਂ ਨੂੰ ਆਵਾਜ਼ ਮਾਰੀ ਗਈ, ਬੁਲਾਇਆ ਗਿਆ।
ਦੇਖੋ, ਉਹ ਤੇ ਸਾਰਾ ਕੁਝ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ। ਹੁਣ ਕੈਮਰੇ, ਵੀਡੀਓ ਫੁਟੇਜ ਵਗੈਰਾ ਲਵਾਂਗੇ।
ਨਾਮ ਕੀ ਹੈ?
ਇਹਨਾਂ ਦੇ ਵਿੱਚ ਪਰਮਿੰਦਰ ਕੌਰ ਹੈ, ਜਿਹੜੀ ਲੇਡੀ ਇੱਥੇ ਰਹਿੰਦੀ, ਤੇ ਉਹਦਾ ਹਸਬੈਂਡ ਤੇ ਉਹਦਾ ਬੇਟਾ।
ਕੀ ਨਾਮ ਉਹਨਾਂ ਦੇ ਪਤਾ?
ਨਾਮ ਮੈਂ ਇੱਕ ਦੱਸ ਦੂੰਗਾ ਤੁਹਾਨੂੰ।
ਇਹ ਪਰਿਵਾਰਕ ਮੈਂਬਰ ਸੀ?
ਇਹ ਸਾਰੇ ਪਰਿਵਾਰਕ ਮੈਂਬਰ ਸੀ।
ਕਿੰਨੇ ਮੈਂਬਰ ਫੜੇ ਸਰ?
ਤਿੰਨ।
ਸਰ, ਮਾਰਨ ਦਾ ਕਾਰਨ ਕੀ ਸੀ?
ਇਹ ਹਲੇ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਜੀ। ਇਹਦੇ ਵਿੱਚ ਜਦੋਂ ਅਸੀਂ ਆਏ ਸੀਗੇ, ਉਸ ਤੋਂ ਪਹਿਲਾਂ ਹੀ ਇਹ ਬੋਡੀ ਆਕੜ ਚੁੱਕੀ ਸੀਗੀ।
ਚਲਾਈਆਂ ਗਈਆਂ ਤੇ ਕਿੱਥੇ ਲੱਗੀਆਂ?
ਇੱਕ ਗੋਲੀ ਲੱਗੀ ਆ ਲੱਤ ਤੇ ਆ, ਜੋ ਹਾਲੇ ਤੱਕ ਪਤਾ ਲੱਗਾ। ਬਾਕੀ ਪੋਸਟਮਾਰਟਮ, ਉਹੀ ਪੋਸਟਮਾਰਟਮ 'ਚ ਪਤਾ ਲੱਗੂਗਾ ਬਾਕੀ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਸੱਟਾਂ ਹੈ।